ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕਰਨੀ ਹੈ। ਇਹ ਗਿਆਰਾਂ ਸੌ ਅਠੱਤਰ ਅੰਗ ਤੇ ਆਉਂਦਾ ਹੈ ਬਸੰਤ ਰਾਗ ਦੇ ਵਿੱਚ। ਬਸੰਤ ਮਹੱਲਾ ਚੌਥਾ ਹਿੰਡੋਲ। ਹਿੰਡੋਲ ਬੋਲਣਾ, ਉੱਤੇ ਟਿੱਪੀ ਲੱਗੀ, ਟਿੱਪੀ ਦੀ ਆਵਾਜ਼ ਉਚਾਰਨ ਕਰਨੀ ਹਿੰਡੋਲ। ਤੁਮ ਵੱਡ ਪੁਰਖ ਵੱਡ ਅਗਮ ਗੁਸਾਈ, ਗੁਸਾਈ ਤੇ ਵਿਸਰਾਮ ਹੈ। ਜਿਹੜਾ ਤੁਮ ਪਾਠ ਹੈ ਸੰਗਤ ਜੀ, ਇਹ ਭਾਰਾ ਕਰਨਾ ਹੈ। ਤੁਮ ਵੱਡ ਪੁਰਖ ਵੱਡ ਅਗਮ ਗੁਸਾਈ, ਹਮ ਕੀਰੇ ਕਿਰਮ ਤੁਮਨ ਛੇ। ਤੁਮਨ ਜਿਹੜਾ ਪਾਠ ਹੈ ਸੰਗਤ ਜੀ ਇਕੱਠਾ ਹੈ, ਛੱਛੇ ਦੇ ਲਾਂ ਜਿਹੜੀ ਲੱਗੀ ਵੱਖਰੀ ਕਰਨੀ ਹੈ। ਤੁਮ ਨੱਛੇ ਨਹੀਂ ਪੜਨਾ, ਤੁਮਨ ਛੇ, ਨੰਨੇ ਦੀ ਆਵਾਜ਼ ਉਚਾਰਨ ਹੋਵੇ ਤੁਮਨ ਤੇ ਛੱਛੇ ਲਾਂ ਛੇ। ਇਹ ਪਾਠ ਛੱਛੇ ਲਾਂ ਜਿਹੜਾ ਵੱਖਰਾ ਹੈ ਸੰਗਤ ਜੀ। ਅੱਗੇ ਆ ਗਿਆ ਹਰ ਦੀਨ ਦਿਆਲ ਕਰੋ ਪ੍ਰਭ ਕਿਰਪਾ, ਗੁਰ ਸਤਿਗੁਰ ਚਰਨ ਹਮ ਬਨ ਛੇ। ਬਨ ਛੇ, ਬੱਬਾ ਤੇ ਨੰਨਾ। ਬਨ ਪੜ੍ਹ ਕੇ ਛੱਛੇ ਲਾਂ ਜਿਹੜਾ ਇਹ ਬਾਅਦ ਚ ਪੜ੍ਹਨਾ, ਇਹ ਵੱਖਰਾ ਕਰਨਾ, ਸੰਬੰਧਕ ਲਾਉਣਾ ਹੈ। ਬਨੱਛੇ ਨਹੀਂ ਕਹਿਣਾ, ਬਨ ਛੇ ਇਸ ਤਰ੍ਹਾਂ ਪੜ੍ਹਨਾ ਹੈ। ਗੋਬਿੰਦ ਜੀਓ ਸਤ ਸੰਗਤ ਮੇਲ ਕਰ ਕ੍ਰਿਪ ਛੇ। ਹੁਣ ਸੰਗਤ ਜੀ, ਕਈ ਸੰਗਤਾਂ ਪੜ੍ਹ ਜਾਂਦੀਆਂ ਕਿਰਪੱਛੇ, ਕਿਰਪੱਛੇ ਪਾਠ ਨਹੀਂ ਪੜ੍ਹਨਾ। ਇਸ ਦਾ ਜਿਹੜਾ ਉਚਾਰਨ ਹੈ ਕ੍ਰਿਪ ਛੇ, ਛੱਛੇ ਲਾਂ ਜਿਹੜਾ ਇਹ ਸੰਬੰਧਕ ਲਾਉਣਾ ਹੈ ਕ੍ਰਿਪ ਛੇ। ਰਾਰੇ ਰਾ ਜਿਹੜਾ ਪੈਰ ਵਿੱਚ ਲੱਗਾ ਹੈ, ਜਲਦੀ ਦੇ ਨਾਲ ਪੜ੍ਹ ਕੇ ਕ੍ਰਿਪ ਛੇ, ਕ੍ਰਿਪ ਛੇ ਜਿਹੜਾ ਛੱਛਾ ਹੈ ਇਹ ਸੰਬੰਧਕ ਲਾਉਣਾ ਹੈ। ਜਨਮ ਜਨਮ ਕੇ ਕਿਲਵਿਖ ਮਲ ਭਰਿਆ, ਮਿਲ ਸੰਗਤ ਕਾਰ ਪ੍ਰਭ ਹਨ ਛੇ, ਹਨ ਛੇ। ਛੱਛੇ ਲਾਂ ਇਹ ਸੰਬੰਧਕ ਲਾਉਣੀ ਹੈ, ਹਨ ਛੇ ਇਸ ਤਰ੍ਹਾਂ। ਰਹਾਉ। ਤੁਮਰਾ ਜਨ ਜਾਤ ਅਵਜਾਤਾ। ਤੁਮਰਾ ਜਿਹੜਾ ਸੰਗਤ ਜੀ ਪਾਠ ਹੈ ਭਾਰਾ ਹੈ, ਥੱਲੇ ਹਲੰਤ ਲੱਗੀ ਹੈ, ਧਿਆਨ ਰੱਖਣਾ। ਤੁਮਰਾ ਜਨ ਜਾਤ ਅਵਜਾਤਾ, ਹਰ ਜਪਿਓ ਪਤਤ ਪਵਿੱਛੇ। ਪਤਤ ਬੋਲਣਾ ਹੈ, ਪਤਿਤ ਨਹੀਂ ਕਹਿਣਾ। ਤੱਤੇ ਨੂੰ ਜਿਹੜੀ ਸਿਹਾਰੀ ਲੱਗੀ ਹੈ ਸਾਇਲੈਂਟ ਹੋਣੀ ਹੈ, ਪਤਤ ਪਤਤ ਬੋਲਣਾ ਹੈ। ਤੇ ਜਿਹੜਾ ਪਾਠ ਹੈ ਪੱਪਾ ਵਾਵੇ ਨੂੰ ਬਿਹਾਰੀ ਛੱਛੇ ਲਾਂ। ਪੱਪਾ ਇੱਥੇ ਸੰਗਤ ਜੀ ਛੱਛੇ ਲਾਂ ਵੱਖਰਾ ਨਹੀਂ ਹੋਵੇਗਾ, ਇੱਥੇ ਪੱਪਾ ਜਿਹੜਾ ਹੈ ਇਹ ਸੰਬੰਧਕ ਹੋਵੇਗਾ। ਪੱਪਾ ਸੰਬੰਧਕ ਲਾ ਕੇ ਪਵਿੱਛੇ, ਪਵਿੱਛੇ ਪੜ੍ਹਨਾ ਹੈ, ਪਵਿੱਛੇ।
ਹਰ ਕੀਓ ਸਗਲ ਭਵਨ ਤੇ ਊਪਰ, ਹਰ ਸੋਭਾ ਹਰ ਪ੍ਰਭ ਦਿਨ ਛੇ। ਦਿਨ ਛੇ, ਇੱਥੇ ਛੱਛੇ ਨੂੰ ਲਾਂ ਜਿਹੜੀ ਸੰਬੰਧਕ ਹੋਵੇਗੀ ਵੱਖਰੀ ਹੋਵੇਗੀ ਤੇ ਦੱਦੇ ਸਿਹਾਰੀ ਨੰਨਾ ਦਿਨ, ਨੰਨੇ ਦੀ ਆਵਾਜ਼ ਉਚਾਰਨ ਹੋਵੇ। ਦਿਨ ਛੇ, ਦਿਨ ਛੇ ਇਸ ਤਰ੍ਹਾਂ ਬੋਲਣਾ ਹੈ। ਜਾਤ ਅਜਾਤ ਕੋਈ ਪ੍ਰਭ ਧਿਆਵੈ, ਦਲਾਵਾਂ ਲਾਉਣੀਆਂ ਧਿਆਵੈ। ਸਭ ਪੂਰੇ ਮਾਨਸ ਤਿੰਨ ਛੇ, ਤਿੰਨ ਛੇ, ਇੱਥੇ ਛੱਛੇ ਨੂੰ ਲਾਂ ਜਿਹੜੀ ਲੱਗੀ ਹੈ ਸੰਬੰਧਕ ਹੋਵੇਗੀ। ਤਿੰਨ ਛੇ। ਸੇ ਧਨ ਵੱਡੇ ਵੱਡ ਪੂਰੇ ਹਰ ਜਨ, ਜਿਨ ਹਰ ਧਿਆਇਓ ਹਰ ਉਰ ਛੇ। ਇੱਥੇ ਵੀ ਛੱਛੇ ਨੂੰ ਲਾਂ ਜਿਹੜੀ ਲੱਗੀ ਹੈ ਸੰਗਤ ਜੀ ਸੰਬੰਧਕ ਹੋਵੇਗੀ, ਉਰ ਛੇ। ਹਮ ਢੀਂਡੇ ਢੀਮ ਬਹੁਤ ਅਤ ਭਾਰੀ। ਹੁਣ ਧਿਆਨ ਰੱਖਣਾ ਇੱਥੇ ਢੱਡੇ ਨੂੰ ਬਿਹਾਰੀ ਉੱਤੇ ਬਿੰਦੀ ਲੱਗੀ, ਅੱਗੇ ਫਿਰ ਢੱਡੇ ਨੂੰ ਲਾਂ ਹੈ। ਹਮ ਢੀਂਡੇ ਢੀਮ ਬਹੁਤ ਅਤ ਭਾਰੀ, ਹਰ ਧਾਰ ਕਿਰਪਾ ਪ੍ਰਭ ਮਿਲ ਛੇ। ਛੱਛੇ ਨੂੰ ਲਾਂ ਇਹ ਸੰਬੰਧਕ ਲਾਉਣੀ ਹੈ, ਮਿਲ ਛੇ। ਜਨ ਨਾਨਕ ਗੁਰ ਪਾਇਆ ਹਰ ਤੂਠੇ, ਹਮ ਕੀਏ ਪਤਤ ਪਵਿੱਛੇ। ਪੱਪਾ ਜਿਹੜਾ ਸੰਬੰਧਕ ਲਾਉਣਾ ਹੈ, ਇੱਥੇ ਛੱਛਾ ਸੰਬੰਧਕ ਨਹੀਂ ਹੋਵੇਗਾ, ਪੱਪਾ ਸੰਬੰਧਕ ਹੋਵੇਗਾ। ਪਵਿੱਛੇ, ਪਵਿੱਛੇ ਪਾਠ ਪੜ੍ਹਨਾ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਲੋਕ ਦੀ ਸ਼ਬਦ ਦੀ ਸੰਥਿਆ ਕਰ ਲਈ ਹੈ। ਭੁੱਲਾਂ ਦੀ ਮਾਫੀ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਭੱਟਾਂ ਦੇ ਸਵਈਏ ਸਹਿਸਕ੍ਰਿਤੀ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।